ਭਾਈ ਲਾਲ ਸਿੰਘ ਦਾ ਪ੍ਰਸੰਗ ਸਰਮ ਕਰਾਉਣ ਲੱਗੇ ਆ ਧਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਤਖਤ ਤੇ ਬਰਾਜਮਾਨ ਸਨ ਉਹਨਾਂ ਭਰੀ ਸੰਗਤ ਚ ਐਲਾਨ ਕੀਤਾ ਕਿ ਜਿੰਨੇ ਅੱਜ ਤੋਂ ਬਾ ਸਾਡੇ ਦਰਬਾਰ ਚ ਆਉਣਾ ਨਾ ਉਹ ਇਸ ਮਾਇਆ ਦੀ ਜਗ੍ਹਾ ਤੇ ਜੰਗੀ ਸ਼ਿਸ਼ਤਰ ਲਿਖਿਆ ਜਿਹੜਾ ਸਾਨੂੰ ਨੇਜੇ ਢਾਲਾਂ ਬੰਦੂਕਾਂ ਵਰਸ਼ੇ ਭੇਟ ਕਰੇਗਾ ਉਹਦੇ ਉੱਤੇ ਸਾਡੀ ਅਤੀ ਪ੍ਰਸੰਤਾ ਹੋਵੇਗੀ ਇਸ ਗੱਲ ਨੂੰ ਭਾਈ ਲਾਲ ਸਿੰਘ ਨੇ ਸੁਣਿਆ ਜੋਕ ਮਿਸਤਰੀ ਸਿੰਘ ਸੀ ਤੇ ਕਾਰੀਗਰੇ ਦਾ ਕੰਮ ਕਰਿਆ ਕਰਦਾ ਸੀ ਉਹਨੇ ਮਹਾਰਾਜ ਵਾਸਤੇ ਤਿੰਨ ਸ਼ਸਤਰ ਤਿਆਰ ਕੀਤੇ ਇੱਕ ਨੇਜਾ ਇੱਕ ਢਾਲ ਤੇ ਇੱਕ ਤਲਵਾਰ ਤਿੰਨੇ ਸ਼ਸਤਰ ਲੈ ਕੇ ਮਹਾਰਾਜ ਦੇ ਹਾਜ਼ਰ ਹੋਇਆ ਨਮਸਕਾਰ ਕੀਤੀ ਮਹਾਰਾਜ ਨੇ ਪਹਿਲਾ ਨੇਜਾ ਵੇਖਿਆ ਆਖਿਆ ਉਹ ਭਾਈ ਲਾਲ ਸਿੰਘਾ ਤੇਰਾ ਨੇਜਾ ਬੜਾ ਵਧੀਆ ਸਤਿਗੁਰ ਪਾਤਸ਼ਾਹ ਨੇ ਇਹ ਨੇਜਾ ਲਾਗੇ ਖਲੋਤੇ ਭਾਈ ਆਲਮ ਸਿੰਘ ਨੂੰ ਫੜਾਤਾ ਆਲਮ ਸਿੰਘ ਉਹ ਗੁਰੂ ਦਾ ਸਿੱਖ ਸੀ ਜਿਹਨੂੰ 2 ਘੰਟਿਆਂ ਤੋਂ ਕਿਸੇ ਨੇ ਵਗ ਨਹੀਂ ਸੀ ਸੁਤਿਆਂ ਵੇਖਿਆ ਤੇ ਫਰਤੀਲਾ ਐਨਾ ਸੀ ਵੀ ਜੇਕਰ ਤੇ ਦੁਸ਼ਮਣ ਦਾ ਘੇਰਾ ਉਹਨੂੰ ਪੈ ਜਾਣਾ ਨਾ 8 8 ਫੁੱਟ ਉੱਚੀ ਛਾਲ ਮਾਰ ਕੇ ਤੇ ਘੇਰੇ ਦੇ ਵਿੱਚੋਂ ਨਿਕਲ ਜਾ ਕਰਦਾ ਸੀ ਸੱਚ ਹੈ ਸਤਗੁਰਾਂ ਨੇ ਮੇਜਾ ਇਹਨੂੰ ਫੜਾਇਆ ਫਿਰ ਸਤਗੁਰਾਂ ਨੇ ਤਲਵਾਰ ਵੇਖੀ ਆਖਿਆ ਤੇਰੀ ਤਲਵਾਰ ਵੀ ਬੜੀ ਵਧੀਆ ਸਰਸਵ ਨੇ ਢਾਲ ਵੇਖੀ ਤੇ ਢਾਲ ਨੂੰ ਸਤਬਰ ਨੇ ਤੀਰ ਦੇ ਨਾਲ ਟੰਕਾ ਕੇ ਵੇਖਿਆ। ਵੇਖਿਆ ਵਾਹ ਓਏ ਲਾਲ ਸਿੰਘਾ ਵਾਹ। ਪੁੱਤਰਾ ਢਾਲਾਂ ਤੇ ਮੈਂ ਪਹਿਲਾਂ ਵੀ ਬੜੀਆਂ ਵੇਖੀਆਂ। ਪਰ ਜਿਹੜੀ ਤੂੰ ਢਾਲ ਲਿਖਿਆ ਨਾ ਇਸ ਢਾਲ ਨੂੰ ਤੇ ਮੈਂ ਆਪਣੇ ਕਮਰ ਕਸੇ ਚ ਰੱਖੂਗਾ। ਜਦੋਂ ਕਿਸੇ ਦੀ ਸੋਭਾ ਹੋਵੇ ਉਹਨੂੰ ਫਿਰ ਹੋਂਵੇਂ ਨਾ ਆਵੇ ਇਹ ਤੇ ਕੋਈ ਵਿਰਲਾ ਮਨੁੱਖ ਜੇ ਆਂਦਾ ਮਹਾਰਾਜੀ ਇਹ ਢਾਲ ਮੈਂ ਆਪਣੇ ਹੱਥਾਂ ਨਾਲ ਤਿਆਰ ਕੀਤੀ ਆ। ਦੇ ਕੋਈ ਆਖਰ ਦਿਨੇ ਵਿੱਚੋਂ ਗੋਲੀ ਮਾਰ ਕੇ ਕੱਢ ਦਈਏ ਮਹਾਰਾਜ ਕੋਈ ਗੋਲੀ ਨਹੀਂ ਕਰ ਸਕਦਾ ਸਤਿਗੁਰੂ ਕਹਿਣ ਲੱਗੇ ਕੋਈ ਵੀ ਆਂਦਾ ਕੋਈ ਵੀ ਪਰ ਕਰਕੇ ਦੇਖ ਲੋ ਸਤਿਗੁਰੂ ਕਿਰਪਾ ਕਰੇ ਮੈਂ ਗੱਲ ਕਰ ਰਿਹਾ ਸਾਂ ਜਦੋਂ ਹਉਮੇ ਭਾਈ ਲਾਲ ਸਿੰਘ ਨੇ ਕੀਤੀ ਨਾ ਹਉਮੇ ਬੁਰੀ ਬੜਾ ਹੈ ਇਸੇ ਖੁਦਾ ਬਚਾਏ ਖੁਦਾ ਬਚਾਏ ਇਹ ਤੇ ਵੱਡੇ ਵੱਡੇ ਮੁਨੀਆਂ ਤੁਹੀਂ ਮਰਦੀ ਮਾਨ ਮੁਨੀ ਮਨਮਰ ਗਲੇ ਮਾਨ ਸਮਾਂ ਸਮਾਂ ਕੋ ਖਾਏ ਭਾਈ ਲਾਲ ਸਿੰਘ ਨੇ ਜਦੋਂ ਮਾਣ ਕੀਤਾ ਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਢਾਲ ਜਿਹੜੀ ਵਗਾ ਕੇ ਲਾਲ ਸਿੰਘ ਵੱਲੇ ਮਾਰੀ ਮਹਾਰਾਜ ਹੁਣੇ ਕਹਿੰਦੇ ਸੀ ਵੀ ਇਹ ਢਾਲ ਬੜੀ ਵਧੀਆ ਇਹਨੂੰ ਮੈਂ ਆਪਣੇ ਕਮਰਕੱਸੇ ਚ ਰੱਖੂਗਾ ਇਹਦੇ ਵਰਗੀ ਅੱਗੇ ਢਾਲ ਨਹੀਂ ਵੇਖੀ ਮਹਾਰਾਜ ਦੋ ਮਿੰਟਾਂ ਜੇਨੂੰ ਕੀ ਤੇੜ ਆ ਗਈ ਆ ਸਤਿਗੁਰੂ ਕਹਿਣ ਲੱਗੇ ਭਾਈ ਲਾਲ ਸਿੰਘਾ ਜਦੋਂ ਕੋ ਟਾਲ ਨੂੰ ਲੈ ਕੇ ਆਇਆ ਸੀ ਨਾ ਤੇਰੀ ਟਾਲ ਉਦੋਂ ਸੇਵਾ ਦੇ ਨਾਲ ਸੁਗੰਧਤ ਸੀ ਵਾਹ ਵਾਹ ਉਦੋਂ ਇਹਦੇ ਵਿੱਚੋਂ ਸੇਵਾ ਦੀ ਸੁਗੰਧ ਹੀ ਆਉਂਦੀ ਸੀ ਹੁਣ ਇਹਦੇ ਵਿੱਚੋਂ ਹੋਮੇ ਦੀ ਦਰਗੰਧੀ ਆਉਂਦੀ ਆ ਤੇਰੀ ਟਾਲ ਨੇ ਇੱਥੇ ਕੰਮ ਨਹੀਂ ਕਰਨਾ ਹੋਮੇ ਨਾਵੇਂ ਨਾਲ ਵਿਰੋਧ ਹੈ ਤੋਏ ਨਾ ਵਸੇ ਤੋਏ ਨਾ ਵਸੇ ਇਕ ਥਾਏ ਹੋਮੇ ਤੇ ਰੱਬ ਦਾ ਪਿਆਰ ਸਿੰਗੋ ਇੱਕ ਹਿਰਦੇ ਵਿੱਚ ਲੈ ਨਹੀਂ ਸਕਦਾ ਇੱਕ موسی ਪਕੰਬਰ ਹੋਇਆ ਮੁਸਲਮਾਨਾਂ ਦੀ ਬਰੀਖ ਵਿੱਚ ਉਹਦੀ ਰੋਜ਼ ਹੀ ਰੱਬ ਨਾਲ ਮੁਲਾਕਾਤ ਹੁੰਦੀ ਸੀ ਅੱਜ ਉਹਨੂੰ ਮਾਨ ਆ ਗਿਆ ਉਹ ਕੋਈ ਮੇਰੇ ਵਰਗਾ ਪਕੰਬਰ ਵੀ ਹੈ ਜਿਹੜਾ ਰੋਜ਼ ਹੀ ਰੱਬ ਨਾਲ ਗੱਲਾਂ ਕਰਦਾ ਮਾਨ ਆ ਗਿਆ ਖਜੂਰ ਦਾ ਗੁਣ ਖਾ ਲਿਆ ਤੇ ਇੱਕ ਪਹਾੜੀ ਤੇ ਚੜ ਕੇ ਸੌਂ ਗਿਆ ਪਹਿਲਾਂ ਗੁੜ ਖਜੂਰ ਦਾ ਆਇਆ ਕਰਦਾ ਸੀ ਸਿਕੰਦਰ ਦੇ ਬੰਦਿਆਂ ਨੇ ਚਰੀ ਤੋਂ ਸਾੜ ਗੱਡੀ ਫੇਰ ਗੰਨੇ ਦਾ ਗੁੜ ਆਇਆ ਜਿੱਥੇ ਉਹ ਸੁਤਾਨਾ ਉਥੇ ਕੀੜੀਆਂ ਦਾ ਭੌਣ ਬੜਾ ਤਕੜਾ ਸੀ ਆਂਦਾ ਵੀ ਜਦੋਂ ਮੇਰੀ ਰੱਬ ਨਾਲ ਅੱਜ ਮੁਲਾਕਾਤ ਹੋਈ ਨਾ ਤੇ ਰੱਬ ਨੂੰ ਇੱਕ ਲਾਂਮਾ ਦੇਣਾ ਓਏ ਰੱਬਾ ਜਿਹੜਾ ਤੂੰ 84 ਦੀ ਕਾਇਨਾਤ ਵਿੱਚ ਨਿੱਗੀਆਂ ਨਿੱਗੀਆਂ ਕੀੜੀਆਂ ਬਣਾ ਦਿੱਈ ਇਹਨਾਂ ਨੇ ਮੈਨੂੰ ਸਾਰੀ ਰਾਤ ਸੌਣ ਨਹੀਂ ਦਿੱਤਾ ਭਲਾ ਇਹਨਾਂ ਦੇ ਭੌਣ ਖਲੋਂ ਤੇਰਾ ਕੀ ਸੁਣਿਆ ਸੀ ਆਂਦਾ ਵੀ ਰੱਬ ਨੂੰ ਲਾਂਮਾ ਦਊਂਗਾ ਜਦ ਜੜੇ ਆਉਨੇ ਫਰਿਸ਼ਤੇ ਨੂੰ ਆਖਿਆ ਜਰਾ ਮੇਰੀ ਰੱਬ ਨਾਲ ਮੁਲਾਕਾਤ ਕਰਾ ਹੋ ਰਹਿ ਠਹਿਦਾ ਅਦੇ ਕੋਈ ਫਰਿਆਦੀ ਅੰਦਰ ਫਰਿਆਦ ਕਰਨ ਪਿਆ ਆਂਦਾ ਉਹ ਕਮਾਲ ਦੀ ਬਾਤ ਆ ਦੁਨੀਆ ਵਿੱਚ ਇਹ ਗੱਲ ਪ੍ਰਚਲਿਤ ਆ ਵੀ ਮੂਸੇ ਤੋਂ ਬਿਨਾ ਰੱਬ ਨੂੰ ਹੋਰ ਕੋਈ ਮਿਲਿਆ ਨਹੀਂ ਫਰਿਆਦੀ ਅੰਦਰ ਤੇ ਮੈਂ ਬਾਹਰ ਆਂਦਾ ਮੇਰੇ ਮਨ ਨੂੰ ਜੀ ਗੱਲ ਆਉਂਦੀ ਉਹਨੇ ਆਖਿਆ ਜਰਾ ਪਰਦੇ ਨਾਲ ਕੰਨ ਤੇ ਲਾ ਕੇ ਵੇਖ ਜਦੋਂ ਨੇ ਪਰਦੇ ਨਾ ਕੰਮ ਲਾਇਆ ਤੇ ਅੰਦਰ ਕੀੜੀਆਂ ਫਰਿਆਦ ਕਰਨੀਆਂ ਵਾਹਿਗੁਰੂ ਇਹ ਆਖਦੀਆਂ ਹੈ ਪਰਮੇਸ਼ਰ ਵਾਹਿਗੁਰੂ ਜਿਹੜਾ ਤੂੰ ਐਨੀ ਮਿੱਟੀ ਲਾ ਕੇ ਐਡਾ ਤਕੜਾ ਮੂਸਾ ਬਣਾਤਾ ਹੀ ਇਹਨੇ ਰਾਤ ਲਸ਼ਕਰਾਂ ਦੇ ਲਸ਼ਕਰ ਕੀੜੀਆਂ ਲੇਟ-ਲੇਟ ਕੇ ਤਬਾਹ ਕਰਤੀਆਂ ਓਏ ਐਨੀ ਮਿੱਟੀ ਦੀਆਂ ਤੇ ਕਰੋੜਾਂ ਕੀੜੀਆਂ ਬਣ ਜਾਣੀਆਂ ਸੀ ਜਿਨ੍ਹਾਂ ਨੇ ਤੇਰਾ ਨਾਮ ਜਪਣਾ ਸੀ ਇਹਦੇ ਬਲੋਂ ਖਲੋ ਤੇਰਾ ਕੀ ਸੁਣਿਆ ਸੀ ਉਹ ਮੈਂ ਬੁਰੀ ਚੀਜ਼ ਹੈ ਕੋਈ ਨਵਾਂ ਨਵਾਂ ਸਾਥ ਬਣਿਆ ਹਾਂ ਆਂਦਾ 100 ਕਿੱਲੇ ਨੂੰ ਛੱਡ ਕੇ ਤੇ ਫੇਰ ਸਾਥ ਬਣਿਆ ਕਰੋੜ ਦੀ ਕੋਠੀ ਨੂੰ ਲੱਤ ਮਾਰ ਕੇ ਫੇਰ ਸਾਥ ਬਣਿਆ ਐਵੇਂ ਨਹੀਂ ਬਣਿਆ ਕੋਈ ਸਿਆਣਾ ਬਜ਼ੁਰਗ ਕੰਬਲ ਦੀ ਬੁੱਕਲ ਮਾਰ ਕੇ ਬੈਠਾ ਸੀ ਉਹਨੇ ਆਖਿਆ ਕਾਕਾ ਤੂੰ ਲੱਤ ਤੇ ਮਾਰੀ ਪਰ ਤੈਨੂੰ ਲੱਤ ਮਾਰਨੀ ਨਹੀਂ ਆਈ ਕੋਠੀ ਤੇਰੀ ਲੱਤ ਦੇ ਨਾਲ ਹੀ ਚਿੰਬੜ ਗਈ ਉਹਨੇ ਆਖਿਆ ਕਿਉਂ ਪਿੰਡ ਜਾ ਕੇ ਵੇਖ ਲੋ ਉਨੇ ਆ ਕੇ ਪਿੰਡ ਜਾਣ ਦੀ ਲੋੜ ਹੀ ਨਹੀਂ ਜੇ ਤੂੰ ਕਿਤੇ ਸਾਥ ਬਣ ਜਨੋ ਨਾ ਤੈਨੂੰ ਆਖਣ ਦੀ ਲੋੜ ਨਹੀਂ ਸੀ ਸਾਥ ਤੇ ਸੁਧਰੇ ਦਾ ਨਾਮ ਤੇ ਤੇਰੇ ਅੰਦਰ ਤੇ ਹੋਵੇਂ ਬੋਲਦੀ ਆ ਗੁਰੂ ਕੇ ਸਿੱਖੋ ਜਦੋਂ ਲਾਲ ਸਿੰਘ ਨੇ ਹੋਣੇ ਕੀਤੀ ਤੇ ਕਲਗੀਆਂ ਵਾਲੇ ਪਾਛਾ ਕਹਿਣ ਲੱਗੇ ਲਾਲ ਸਿੰਘਾਂ ਗੋਲੀ ਬੜੀ ਬੁਰੀ ਬਲਾਈ ਜਿੱਥੇ ਵੱਜਦੀ ਉਥੇ ਛੜਦੀ ਕੁਝ ਨਹੀਂ ਗਈ ਤੇਰੀ ਢਾਲ ਨੇ ਇਥੇ ਕੰਮ ਨਹੀਂ ਕਰਨਾ ਇੱਥੇ ਤੇ بڑے بڑے ਤਕੜੇ ਜੋਧੇ ਬੈਠੇ ਆ ਮਹਾਰਾਜ ਕਿਹੋ ਜਿਹਾ ਜੋਧਿਆ ਮੇਰਾ ਸਿੰਘ ਤੇ ਇੱਕ ਥੱਪੜ ਮਾਰ ਦੇ ਨਾ ਹਾਂ ਤੇਰੀ ਢਾਲ ਦੇ ਹਜ਼ਾਰਾਂ ਠਿੱਕਰੇ ਕਰਕੇ ਰੱਖ ਦੇ ਇੱਥੇ ਤੇ ਉਹ ਉਹ ਜੋਧੇ ਬੈਠੇ ਆ ਜਿਹੜੇ ਸੱਤ ਸੱਤ ਤਵੀਆਂ ਨੂੰ ਪਾੜ ਕੇ ਤੇ ਹਾਥੀ ਦਾ ਮੱਥਾ ਵਿੰਦ ਦਿੰਦੇ ਆ ਤੂੰ ਗੱਲਾਂ ਢਾਲਦੀਆਂ ਕਰਦਾ ਜਾ ਇਹਨੂੰ ਹੋਰ ਲੋਹਾ ਥੱਪਲਾ ਇਹਨੂੰ ਹੋਰ ਆਪਾਂ ਦੇਲਾ ਇਨੂੰ ਹੋਰ ਟੈਂਪਰ ਦੇਲਾ ਦਿਨ 14 ਨੂੰ ਲੈ ਕੇ ਆਈ ਕਿਸੇ ਸਿੱਖ ਦੇ ਕੋਲੋਂ ਗੋਲੀ ਮਾਰ ਕੇ ਤੇਰੀ ਢਾਲ ਦੀ ਪਰ ਕਰਾਂਗੇ ਵਾਹ ਸਿਆਣੇ ਵਿਦਵਾਨ ਬੈਠੇ ਜੇ ਇਤਿਹਾਸ ਨਾਲ ਮਸ ਰੱਖਦੇ ਜੇ ਸੈਕਟਰੀ ਸਾਹਿਬ ਬਹੁਤ ਸਿਆਣੇ ਆ ਗੁਰੂ ਕਿਰਪਾ ਕਰੇ ਬਹੁਤ ਕੋਈ ਇਤਿਹਾਸ ਕਰ ਉਹਨੂੰ ਗੈਂਡੇ ਦੀ ਢਾਲ ਵੀ ਦੱਸਦੇ ਆ ਕਿਉਂਕਿ ਗੈਂਡੇ ਦੀ ਢਾਲ ਤੋਂ ਗੋਲੀ ਤਿਲਕ ਜਾਂਦੀ ਰਹੋ ਵਿਚਾਰ ਸਤਗੁਰ ਪਾਤਸ਼ਾਹ ਕਹਿਣ ਲੱਗੇ ਇਹਨੂੰ ਪੱਕੀ ਕਰਕੇ ਲਿਆਈ ਤੇ ਫਿਰ ਇਹਦੀ ਪਰਖ ਕਰਾਂਗੇ ਸੁਣੀਏ ਮੇਰੇ ਕਲਗੀਧਰ ਪਾਤਸ਼ਾਹ ਲਾਲ ਸਿੰਘ ਤੁਰੇ ਜਾਂਦੇ ਨੂੰ ਕੀ ਕਹਿ ਰਿਆ ਤੇ ਜਦੋਂ ਘਰ ਵਿੱਚ ਪਹੁੰਚਦਾ ਉਹਦੇ ਘਰ ਵਾਲੀ ਬੀਬੀ ਚਰਨਾ ਜਿਹੜੀ ਬੜੀ ਸਿਆਣੀ ਸੀ ਆਪਣੇ ਪੁੱਤੀ ਆਉਂਦਿਆਂ ਨੂੰ ਕੀ ਪੁੱਛਦੀ ਆ ਤੇ ਕੀ ਕੀ ਜੁਗਤਾ ਬਣਾ ਕੇ ਉਹ ਗੁਰੂ ਦੇ ਦਰਬਾਰ ਚ ਫਿਰ ਆਪਣੀ ਭੁੱਲ ਦੀ ਮਾਫੀ ਸਤਗੁਰ ਦੇ ਕੋਲੋਂ ਲੈਂਦੇ ਆ ਓਸ ਭਾਈ ਲਾਲ ਸਿੰਘ ਘਰ ਗਿਆ ਘਰ ਵਾਲੀ ਬੀਬੀ ਚਰਨਾ ਬੜੀ ਸਿਆਣੀ ਸੀ ਜਿਹਨੂੰ ਗੁਰਮਤਿ ਸੂਝ-ਬੂਝ ਸੀ ਆਪਣੇ ਪਤੀ ਨੂੰ ਪੁੱਛਦੀ ਪਤੀ ਦੇਵ ਜੀ ਆਨੰਦਪੁਰ ਸਾਹਿਬ ਬਾਜਾ ਵਾਲੇ ਦੇ ਦਰਬਾਰ ਚ ਗਏ ਸੀ ਤੇ ਗੁਰੂ ਨੇ ਤੁਹਾਡੇ ਤੇ ਕੀ ਬਖਸ਼ਾ ਕੀਤੀਆਂ ਆਂਦਾ ਕਰਮਾ ਵਾਲੀਏ ਮੇਰੀ ਗੁਰੂ ਨੇ ਤੇ ਸੇਵਾ ਸਫਲ ਕਰਨੀ ਸੀ ਪਰ ਮੇਰੀ ਹੋਂਮੇ ਨੇ ਮਤ ਮਾਰ ਲਈ ਮੈਂ ਆਪਣੇ ਆਪ ਪੈਰਾਂ ਤੇ ਆਪੇ ਕੁਹਾੜਾ ਮਾਰ ਲਿਆ। ਉਹਨੇ ਆਖਿਆ ਗੱਲ ਕੀ ਬਣੀ? ਆਂਦਾ ਗੁਰੂ ਸਾਹਿਬ ਨੇ ਢਾਲ ਦੀ ਬੜੀ ਸਫਤ ਕੀਤੀ। ਪਰ ਮੈਂ ਮਾਨਵ ਜੇ ਆਖ ਬੈਠਾ ਵੀ ਮਹਾਰਾਜ ਜੇ ਢਾਲ ਬੜੀ ਪੱਕੀਏ ਦੇ ਵਿੱਚੋਂ ਕੋਈ ਗੋਲੀ ਨਹੀਂ ਕਰ ਸਕਦਾ। ਤੇ ਮਹਾਰਾਜ ਕਹਿ ਲਗੇ ਨੂੰ ਚੰਗੀ ਤਰ੍ਹਾਂ ਪੱਕੀ ਕਰਕੇ ਲਿਆਏ ਕਿਸੇ ਸਿੱਖ ਦੇ ਕੋਲੋਂ ਨਿਸ਼ਾਨਾ ਮਾਰ ਕੇ ਤੇਰੀ ਢਾਲ ਪਰਖਾਂਗੇ। ਘਰ ਵਾਲੀ ਨੇ ਆਖਿਆ ਪਤੀ ਦੇਵ ਜੀ ਤੈਨੂੰ ਪਤਾ ਨਹੀਂ ਤੂੰ ਕਿਹੜੇ ਦਰਬਾਰ ਚ ਗਿਆ ਥਾ ਵਾਹਿਗੁਰੂ ਓਏ ਉਹ ਕਲਗੀਆਂ ਵਾਲੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਹਾਂ ਜੋ ਚਾਹਣ ਤੇ ਉਹ ਤੇ پہاੜਾਂ ਦੀਆਂ ਛੋਟੀਆਂ ਥਾਲੀ ਗੋਲੀਆਂ ਕੱਢ ਸਕਦੇ ਆ ਤੇ ਤੂੰ ਢਾਲ ਨਹੀਂ ਮਾਰ ਕਰ ਲਿਆ ਇੰਨਾ ਸ਼ਰਮਸ਼ਾਰ ਹੋਇਆ ਅੰਦਰ ਵੜ ਗਿਆ ਤੇ ਦੋ ਦਿਨ ਲਾਲ ਸਿੰਘ ਨੇ ਰੋਟੀ ਨਹੀਂ ਖਾਧੀ ਵਾਹਿਗੁਰੂ ਫਿਰ ਕੋਈ ਰੱਬ ਦਾ ਪਿਆਰਾ ਮਿਲ ਗਿਆ ਦੇ ਰੱਬ ਦੇ ਪਿਆਰਿਆਂ ਨੂੰ ਪਤਾ ਹੁੰਦਾ ਰੱਬ ਨਾਲੋਂ ਟੁੱਟੀਆਂ ਰੂਹਾਂ ਨੂੰ ਰੱਬ ਨਾਲ ਜੋੜਨਾ ਕਿਤਰਾ ਗੁਰਮਖ ਜੋੜਦੇ ਆ ਤੇ ਸਾਕਤ ਤੋੜਦੇ ਆ ਵਾਹ ਸਾਕਤ ਦਾ ਬੜਾ ਸੁੰਦਰ ਪ੍ਰਮਾਣ ਆਇਆ ਜਿੱਤਰਾ ਕੇਲੇ ਦੇ ਰੁੱਖ ਲਾਗੇ ਕੋਈ 베ਰੀ ਦਾ ਰੁੱਖ ਖਲੋਵੇ ਵਾਹਿਗੁਰੂ ਹਵਾ ਆਉਂਦੀ ਆ ਕੇਲੇ ਤੇ ਹਰੇ-ਹਰੇ ਪੱਤੇ ਝੂਲਦੇ ਆ ਤੇ 베ਰੀ ਦੇ ਕੰਡੇ ਉਹਨਾਂ ਪੱਤਿਆਂ ਨੂੰ ਲੀਰਾ ਲੀਰਾ ਕਢੰਦੇ ਸਾਕਤ ਦਾ ਸੰਗ ਏਡਾ ਮਾੜਾ ਜੀ ਤੋ ਸਾਕਤ ਤੋੜਦੇ ਆ ਤੇ ਗੁਰਮਖ ਜੋੜਦੇ ਆ ਸਤਿਗੁਰੂ ਕਿਰਪਾ ਕਰੇ ਕਿਸੇ ਮਹਾਪੁਰਸ਼ ਦੇ ਨਾਲ ਉਹਦੀ ਸੰਗਤ ਹੋ ਗਈ ਤੇ ਉਹਨੂੰ ਸਾਰੀ ਵਾਰਤਾ ਦੱਸੀ ਉਹਨੇ ਆਖਿਆ ਗੁਰੂ ਕੇ ਸਿੱਖਾ ਕਬਰੋਂ ਦੀ ਲੋੜ ਨਹੀਂ ਗੁਰੂ ਬੜਾ ਬਖਸ਼ਾਂ ਦਾ ਗੁਰੂ ਭੁੱਲਿਆਂ ਨੂੰ ਫੇਰ ਗੱਲਾਂ ਲਾ ਲੈਂਦਾ ਰਤ ਹੈ ਜیتے ਜਨਨੀ ਜਨਨੀ ਚੀਤਨਾ ਰਾਖਸ ਤੇ ਤੇ ਪੁੱਤ ਭਾਵੇਂ ਕਿੰਨੇ ਗਨਾਹ ਕਰੇ ਮਾਂ ਦੇ ਉੱਤੇ ਪਰਦਾ ਹੀ ਪਾਉਂਦੀ ਹੈ ਗੁਰੂ ਗਨਾਹਾਂ 'ਤੇ ਪਰਦਾ ਪਾ ਲੈਂਦਾ ਐਦਾਂ ਕਰ ਤੂੰ ਹੁਣ ਪੰਜ ਮਿੱਤ ਨੇ ਵੀ ਸਿੰਘ ਲਭ ਵਾਹਿਗੁਰੂ ਜੀ ਜਿਹੜੇ ਬਾਣੀ ਤੇ ਬਾਣੇ ਵਿੱਚ ਪਰਪਾ ਕੋਣ ਜਿਹੜੇ ਗੁਰੂ ਕੀ ਰਹਿਤ ਵਿੱਚ ਪਰਪਾ ਕੋਣ ਉਹਨਾਂ ਪੰਜਾਂ ਸਿੰਘਾਂ ਨੂੰ ਘਰ ਸਦਕੇ ਤੇ ਲੰਗਰ ਛਕਾ ਦੇ ਸੇਮਰ ਅਰਦਾਸ ਕਰੂਗਾ ਜੋ ਤੇਰੇ ਮਨ ਦੀ ਭਾਵਨਾ ਹੋਈ ਉਹ ਲੈ ਕੇ ਬੈਜੀ ਉਹ ਤੇਰਾ ਸੰਕਲਪ ਪੂਰਾ ਹੋ ਜਾਵੇ ਸਿੰਘੋ ਸਾਡੇ ਘਰ ਵਿੱਚ ਕੋਈ ਵਿਵਤਾ ਬਣ ਜੇ ਕੋਈ ਕੰਮ ਨਾਲ ਸਿਰੇ ਚੜੇ ਕਮਾਂ ਵਿੱਚ ਵਿਗੜ ਪੈਂਦੇ ਹੋਣ ਤੇ ਘਰੋਂ ਦੀ ਲੋੜ ਨਹੀਂ ਤੇ ਪਖੰਡੀਆਂ ਦੇ ਡੇਰਿਆਂ ਤੇ ਜਾਣ ਦੀ ਲੋੜ ਨਹੀਂ ਤੁਸੀਂ ਹੁਣ ਵੀ ਪੰਜ ਨਿੱਤ ਮੇਮੀ ਗੁਰੂ ਕੇ ਸਿੰਘ ਲੱਭੋ ਉਹਨਾ ਪੰਆ ਸਿੰਘਾਂ ਨੂੰ ਘਰ ਵਿੱਚ ਸਦਕੇ ਅਰਦਾਸ ਕਰੋ ਕੋਈ ਵੀ ਤੁਹਾਡਾ ਕਾਰਜ ਜਿਹੜਾ ਉਹ ਅਧੂਰਾ ਨਹੀਂ ਰਹੇਗਾ ਤੇ ਮੈਂ ਇਹ ਨਹੀਂ ਆਂਦਾ ਜਦੋਂ ਤੁਹਾਡੇ ਘਰ ਵਿਵਤਾ ਬਣੀ ਲੰਗਰ ਉਹ ਤੋਂ ਵੀ ਛਕਾਉਣਾ ਨਹੀਂ ਖੁਸ਼ੀ ਵੇਲੇ ਵੀ ਸਿੰਘਾਂ ਨੂੰ ਲੰਗਰ ਛਕਾ ਦਿਆ ਕਰੋ ਵਾਹ ਇਹਦੀ ਬਹੁਤ ਵੱਡੀ ਮਹਾਨਤਾ ਹੈ ਸ਼ਾਇਦ ਕਿਸੇ ਪ੍ਰਚਾਰਕ ਨੇ ਸਟੇਜ ਤੇ ਨਾ ਗੱਲ ਕੀਤੀ ਹੋਏ ਮਾਰੇ ਕਹਿੰਦੇ ਹਨ ਕਰ ਪ੍ਰਸ਼ਾਦ ਸਿੱਖ ਮੁਖ ਪਾਵੇ ਤੇ ਸਿੱਖੇ ਗੁਰੂਵਾਰਨੇ ਜਾਵੇ ਮੈਂ ਉਹ ਸਿੱਖ ਦੇ ਵਾਰਨੇ ਜਾਊਂਗਾ ਜਿਹੜਾ ਮੇਰੇ ਸਿੰਘਾਂ ਨੂੰ ਲੰਗਰ ਛਕਾਏਗਾ ਸਿੱਖੋ ਸਿੱਖ ਜੋ ਅੰਬਰ ਦੀਨਾ ਅੰਬਰ ਕਿਆ ਗਿਆ ਕੱਪੜੇ ਨੂੰ ਤੇ ਅਸ ਕਿਆ ਗਿਆ ਘੋੜੇ ਨੂੰ ਜਦੋਂ Hindu ਲੋਕ ਸਨੇਹਜਾ ਕਰਦੇ ਹਨ ਕਈ ਢੰਗਾਂ ਦੇ ਨਾਲੋਂ ਘੋੜੇ ਵੱਢ ਕੇ ਉਹਦਾ ਮਾਸ ਅੱਗ ਵਿੱਚ ਸਾੜ ਕੇ ਤੇ ਸਨੇਹਜਾ ਕਰਦੇ ਮਹਾਰਾਜ ਕਹਿੰਦੇ ਤੁਹਾਨੂੰ ਇਹ ਕੁਝ ਕਰਨ ਦੀ ਲੋੜ ਨਹੀਂ ਤੁਸੀਂ ਕਿਹਦੇ ਗੁਰੂ ਕੇ ਸਿੱਖ ਨੂੰ ਬਸਤਰ ਭੇਟਾ ਕਰਦੇ ਹੋ ਸਮੇਤ ਜਗ ਦਾ ਫਲ ਉਹਨਾਂ ਬਸਤਰਾਂ ਤੋਂ ਪ੍ਰਾਪਤ ਹੋਏਗਾ ਮਾਰੇ ਕਿੰਦੇ ਚਾਪੀ ਕਰ ਹੈ ਮਲੇ ਸਿੱਖ ਕਰਨਾ ਦਿਸ ਦਿਸ ਸਿੱਖੋ ਮੈਂ ਦੀਨੋ ਸਰਣਾ ਮੇਰੇ ਸਿੱਖ ਵੀ ਮੁੱਠੀ ਚਾਪੀ ਵੀ ਕਰਨੀ ਹੈ ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜੋ ਭਾਈ ਗੁਰਦਾਸ ਜੀ ਕਹਿੰਦੇ ਪੰਜ ਬਾਰ ਘੱਟ ਜਾਏ ਬਾ ਪੰਜ ਤਾਂ ਪ੍ਰਗਨ ਆਏ ऐसा कौन एक गुर से कौन वाहे का सिख को सिख को पिलाए पानी पाए कर गुर खैत असमेत जग फल सिख को जीवाए का जैसे सत मंदर कंचन के उसार दीने तैसा कौन से को एक शब्द सिखाए का जैसे बीस बार दर्शन साध किया कहूं साध किया कहूं तैसा फल सिख को चापक सुनाएगा वाह वाह ਏ ਮੈਂ ਕਰਾਂ ਇਤਿਹਾਸ ਇੰਗਲੈਂਡ ਦੀ ਧਰਤੀ ਲੈਸਟਰ ਸ਼ਹਿਰ ਵਿੱਚ ਸੁਣਾਇਆ ਤੇ ਜਦੋਂ ਅਸੀਂ ਸੁਣਾ ਕੇ ਇਤਿਹਾਸ ਤੇ ਆਪਣੇ ਕਮਰੇ ਵੱਲੇ ਗਏ ਨਾ ਇੱਕ ਨੌਜਵਾਨ ਚੜ੍ਹਦੀ ਕਲਾ ਵਾਲਾ ਸਿੰਘ ਤੇ ਸਰੋਂ ਦੇ ਤੇਲ ਦੀ ਐਡੀ ਲੰਮੀ ਬੋਤਲ ਲੈ ਕੇ ਤਾਂ ਸਾਡੇ ਕਮਰੇ ਜਾ ਵੜਿਆ ਮੈਂ ਕਿਹਾ ਓ ਭਾਈ ਸਾਹਿਬ ਜੀ ਆਂਦਾ ਸਿੰਘ ਉਹ ਲੰਮੇ ਪੈ ਜੋ ਮੈਂ ਕਿਹਾ ਕਾ ਤੂੰ ਆਂਦਾ ਤੁਹਾਡੀ ਮਾਲਸ਼ ਕਰਨੀ ਹੈ ਜੀ ਮਾ ਘਾ ਵੀ ਸਾਡੀ ਮਾਲਸ਼ੀਓ ਕਰਨੀ ਆ ਆਂਦਾ ਵੀ ਹੁਣੇ ਤੇ ਤੁਸੀਂ ਸਟੇਜ ਤੇ ਸਭ ਕੁਝ ਦੱਸ ਗਿਆ ਇਹਦੇ ਮਥਾ ਗੁਰੂ ਸਾਹਿਬ ਨੂੰ ਟੇਕੀਦਾ ਹੁੰਦਾ ਉਸ ਸਿੱਖ ਨੇ ਅੱਗਿਓ ਬਾਣੀ ਦੀ ਪੰਕਤੀ ਉਚਾਰਨ ਕਰ ਦਿੱਤੀ ਤੇ ਮਹਾਂਪੁਰਸ਼ਾਂ ਨੇ ਉਸ ਬਾਣੀ ਦੀ ਪੰਕਤੀ ਦੇ ਅਰਥ ਨਹੀਂ ਸੀ ਉਲਟਾਏ ਉਹਨਾਂ ਆਖਿਆ ਉਹ ਤੇ ਸਿੱਖ ਅਜੇ ਸੀ ਬਣੇ ਨਹੀਂਗੇ ਜਿਹੜੇ ਗੁਰਬਾਣੀ ਨੇ ਆਖਿਆ ਸਿੱਖ ਤੇ ਤੁਸੀਂ ਵੀ ਘੋਦੇ ਦੇਸੀ ਵੀ ਘੋਨੇ ਆ ਹਾਂ ਪਰ ਚੌਥੇ ਬਾਦਸ਼ਾਹ ਸੋਢੀ ਸੁਲਤਾਨ ਧੰ ਗੁਰੂ ਰਾਮਦਾਸ ਮਰ ਨੂੰ ਪੁੱਛੋ ਕਿ ਸਿੱਖ ਆਦੇ ਕਿਨੂ ਉਹ ਸਿੱਖ ਦਾ ਨਕਸ਼ਾ ਖਿਜਦੇ ਆ ਗੁਰ ਸਿੱਖ ਗੁਰ ਸਤਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠਾਰਾ ਨਾਮ ਤੇ ਆਵੇ ਉਤਮ ਕਰੇ ਭਲਕੇ ਪਰਮਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੇ ਉਪਦੇਸ਼ ਗੁਰੂ ਹਰ ਹਰ ਜਪ ਜਾਪਾ ਸਭ ਗਲਵਖ ਪਾਪ ਦੋਖ ਲੈ ਜਾਵੇ ਦਰ ਜਨ ਹਿਸ ਪਰ ਬਾਣੀ ਗਾਵੇ ਬੈੰਦਿਆ ਉੱਠਦਿਆ ਹਰ ਨਾਮ ਧਿਆਵੇ ਜੋ ਸਾਸ ਗਰਾਸ ਧਿਆਇੰਦਾ ਹਰ ਹਰ ਸੋ ਗੁਰ ਸਿੱਖ ਗੁਰੂ ਮਨ ਪਾਵੇ ਜਿਸ ਨੂੰ ਦਇਆ ਹੋਏ ਮੇਰਾ ਸੁਆਮੀ ਤਿਸ ਗੁਰ ਸਿੱਖ ਗੁਰੂ ਉਪਦੇਸ ਸੁਣਾਵੇ ਜਨ ਨਾਨਕ ਧੂੜ ਮੰਗੇ ਤਿਸ ਗੁਰ ਸੇ ਕੀ ਜੋ ਆਪ ਜੱਬੇ ਅਵਰ ਨਾਮ ਜਪਾਵੇ ਨਾਮ ਜਪਾਵੇ ਲੱਗੋ ਲੱਭੋ ਇਹੋ ਜਾਂ ਸੇਖੋ ਤੇ ਫੇਰ ਉਹਦੀ ਸੇਵਾ ਕਰਿਓ ਫਿਰ ਗੁਰੂ ਵੇਖਿਓ ਘਰ ਵਿੱਚ ਕਿਤਰਾ ਲਹਿਰਾਂ ਪਹਿਰਾਂ ਕਰ ਦਿੰਦਾ ਵਾਹ ਭਾਈ ਲਾਲ ਸਿੰਘ ਨੇ ਪੰਜ ਲਿੱਪ ਨੇਮੀ ਲੱਬੇ ਝੰਡ ਜਿਹੜੇ ਪਾਣੀ ਤੇ ਬਾਣੇ ਵਿੱਚ ਪਰਪੱਕ ਸਨ ਬੀਬੀ ਚਰਨਾ ਨੇ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਸਤਨਾਮ ਸ੍ਰੀ ਵਾਹਿ ਇਹ ਕਹਿ ਕੇ ਆਟੇ ਵਿੱਚ ਜਲ ਪਾਇਆ ਤੇ ਬਾਣੀ ਪੜ ਕੇ ਲੰਗਰ ਤਿਆਰ ਕੀਤਾ ਬਾਣੀ ਪੜ ਕੇ ਮੋਬਾਈਲ ਵੇਖ ਕੇ ਨਹੀਂ ਮੈਂ ਦੇਖਿਆ ਵੀ ਹੁਣ ਤੇ ਆਟਾ ਵੀ ਇੱਕੇ ਹੱਥ ਨਾਲ ਗੁੰਧਦਾ ਦੂਜੇ ਨਾਲ ਮੋਬਾਈਲ ਹੀ ਚੱਲਦਾ ਤੇ ਸ਼ਕਨ ਵਾਲਾ ਵੀ ਇੱਦਾਂ ਹੀ ਕਰਦਾ ਇੱਕ ਹੱਥ ਨਾਲ ਮੋਬਾਈਲ ਫੇਸਬੁੱਕ ਖੋਲ ਕੇ ਬੈਠਾ ਹੁੰਦਾ ਪਰ ਕਦੇ ਸੋਚਿਆ ਹੁਣ ਸਾਨੂੰ ਸੈਸ ਕੀ ਦੱਸਰੀ ਮੈਡੀਕਲ ਤੇ ਆਪਣੇ ਹੱਥ ਬਾਰ-ਬਾਰ 20 ਸੈਕਿੰਡ ਮਲ ਕੇ ਧੋ ਤੇ ਇਹਨਾਂ ਨੂੰ ਬਾਰ-ਬਾਰ ਧੋ ਤੇ ਜਿੰਨੀ ਵਾਰਾ ਸਾਫ ਕਰਦੇ ਜਿਉਂਨਾ ਓਨੀ ਵਾਰਾ ਹੀ ਇਹ ਜਿਹੜਾ ਮੋਬਾਈਲ ਆ ਮੜਾ ਤੇ ਨਹੀਂ ਆਖਣਾ ਤਾਂ ਕੰਮ ਬੜੇ ਲਈਦੇ ਆ ਔਰ ਬਿਮਾਰੀ ਬੜੀ ਤਕੜੀ ਆ ਆnde ਤੁਸੀਂ ਮੂੰਹ ਤੇ ਲਾ ਕੇ ਖੜਦੇ ਜੀ ਇਹ ਕਿੰਨਾ ਵਾਇਰਸ ਕਿੰਨਾ ਬੈਕਟੀਰੀਆ ਇਹਨੂੰ ਲੱਗਦਾ ਹੁੰਦਾ ਕਦੇ ਤੁਸੀਂ ਸੋਚਿਆ ਨਹੀਂ ਓਨੀ ਵਾਰਾ ਇਹਨੂੰ ਸੈਂਟਾਈਜ਼ਰ ਕਰੋ ਤੇ ਗੁਰਸਿੱਖੀ ਦੀ ਮਰਿਆਦਾ ਹੈ ਕਿ ਗੁਰੂ ਕੋ ਸਿੱਖ ਛਕਣ ਤੋਂ ਪਹਿਲਾਂ ਵੀ ਆਪਣੇ ਹੱਥ ਸੁਚੇ ਕਰਦਾ ਤੇ ਛਕਣ ਤੋਂ ਬਾਅਦ ਵੀ ਕਰਦਾ ਤੁਸੀਂ ਮੰਦਰ ਜਾਓਗੇ ਤੁਹਾਨੂੰ ਪੈਰ ਧੋਣ ਦੀ ਲੋੜ ਨਹੀਂ ਗੁਰਦੁਆਰੇ ਜਾਓਗੇ ਤੁਸੀਂ ਆਪਣੇ ਹੱਥ ਪੈਰ ਸੁਚੇ ਕਰਕੇ ਜਾਓਗੇ ਸਿੱਖ ਬਾਣੀ ਪੜ੍ਹਦਾ ਤਾਂ ਵੀ ਆਪਣੇ ਹੱਥ ਪੈਰ ਪਹਿਲਾਂ ਸੁਚੇ ਕਰਦਾ ਜੇ ਭੈਣ ਲੰਗਰ ਤਿਆਰ ਕਰਦੀ ਹੈ ਪਹਿਲਾਂ ਵੀ ਆਪਣੇ ਹੱਥ ਸਾਬ ਬਣਨਾ ਧੁੰਦੀ ਆ ਸਿੱਖ ਨੂੰ ਕਰੋਨਾ ਕਿੱਥੋਂ ਜੰਮੜੇਗਾ ਜਿਨੇ ਗੁਰੂ ਦੇ ਬਚਨਾਂ ਦੀ ਪਹਿਲਾਂ ਹੀ ਪਾਲਣਾ ਕੀਤੀ ਆ ਵਾਹ ਵਾਹ ਸਹਿ ਸਾਨੂੰ ਹੁਣ ਡੱਕ ਰਿਓ ਕਿਸੇ ਨੂੰ ਹੱਥ ਨਾ ਮळाਓ ਤੇ ਮਹਾਰਾਜ ਦੇ ਬਚਨ ਆ ਕੇ ਆਵਤ ਸਿੰਘ ਜੋ ਪਾਵੈ ਭਾਈ ਕੀ ਜੀ ਕੀ ਫਤੇ ਬੁਲਾਵੇ ਫਤੇ ਬੁਲਾਵੇ ਹਮੇ ਇੱਕ ਆਉਂਦਾ ਤੇ ਭਾਵੇਂ 15 ਆਉਂਦੇ ਇਕੱਠੇ ਫਤੇ ਬੁਲਾ ਦੇ ਵਾਹ ਵਾਹ ਗੁਰੂ ਕੇ ਸਿੱਖੋ ਗੁਰੂ ਦੇ ਹਰ ਬਚਨ ਦੇ ਵਿੱਚ ਸੁੱਖ ਜੇ ਸੱਚਾ ਜਿਹੜੇ ਮੈਡੀਕਲ ਸਾਨੂੰ ਹੁਣ ਡੱਕ ਰਿਆ ਜੇ ਜਦੋਂ ਤੁਸੀਂ ਜਨਤਕ ਥਾਵਾਂ ਤੋਂ ਹੋ ਕੇ ਆਉਂਦੇ ਜੇ ਆਪਣੇ ਬਸਤਰਾਂ ਨੂੰ ਪਹਿਲਾਂ ਆ ਕੇ ਧੋਇ ਨਾ ਨੂੰ ਲਾ ਦਿਓ ਪਤਾ ਨਹੀਂ ਜਿੱਥੇ ਤੁਸੀਂ ਬੈਠੇ ਜੇ ਇੱਥੇ ਕਿੰਨਾ ਕੁ ਮਟੀਰੀਅਲ ਅਗਲਾ ਛੱਡ ਕੇ ਗਿਆ ਤੇ ਉਹਨਾਂ ਨੇ ਵੇਖਿਆ ਚੰਡੀਗੜ੍ਹ ਵਿੱਚ ਹਰ ਬੰਦਾ ਹਰ ਸੀਟ ਨੂੰ ਹਰ ਕੁਰਸੀ ਦੇ ਉੱਤੇ ਸੈਨਟਾਈਜ਼ਰ ਕੀਤਾ ਜਾਂਦਾ ਪਰ ਗੁਰਮਤੀਏ ਸਿੱਖ ਜਦੋਂ ਬਾਹਰੋਂ ਆਉਂਦੇ ਹਨ ਨਾ ਉਦੋਂ ਹੀ ਸਾਰੀ ਇਹ ਕਿਰਿਆ ਕਰਦੇ ਇਸ਼ਨਾਨ ਵੀ ਕਰਦੇ ਆਪਣੇ ਬਸਤਰ ਵੀ ਧੋਂਦੇ ਆ ਸਤਿਗੁਰੂ ਕਿਰਪਾ ਕਰੇ ਆ ਪਿਛਲੇ ਦਿਨੀ ਮੈਂ ਦਵਾਈ ਲੈਣ ਗਿਆ ਤੇ ਡਾਕਟਰ ਦੀ 500 ਫੀਸ ਸੀ ਜਦੋਂ ਮੈਂ ਉਹਨੂੰ ਰੁਪਈਆ 500 ਦੇਣ ਲੱਗਾ ਉਹਨੇ ਪੈਸੇ ਮੇਰੇ ਕੋਲੋਂ ਹੱਥ 'ਚ ਨਹੀਂ ਫੜੇ ਉਹਨੇ ਇੱਕ ਚੀਨੀ ਦਾ ਭਾਂਡਾ ਜਲਾਸਿਆਂ ਦਾ ਉਹਦੇ ਵਿੱਚ ਪਾ ਦਿਓ ਮੈਂ ਕਿਹਾ ਤੁਸੀਂ ਹੱਥ 'ਚ ਕੋ ਨਹੀਂ ਪੈਸੇ ਫੜੇ ਆਹਦੇ ਪਤਾ ਨਹੀਂ ਇਹਨੂੰ ਕਿੰਨਾ ਕੁ ਮਟੀਰੀਅਲ 'ਚ ਮੜਿਆ ਤੇ ਕਿੰਨੇ-ਕਿੰਨੇ ਹੱਥਾਂ ਦੇ ਵਿੱਚ ਝੋਕ ਆਇਆ ਇਹਨੂੰ ਪਹਿਲਾਂ ਸੈਨਟਾਈਜ਼ਰ ਕਰਨਾ ਤੇ ਫਿਰ ਇਹਨੂੰ ਫੜਨਾ ਮੇਰੇ ਗਵਾਨ ਵੀ ਡਾਕਟਰਾਂ ਦੇ ਆਕੇ ਵੀ ਡਾਕਟਰ ਮੈਂ ਵੇਖਿਆ ਡਾਕਟਰ ਸਬਜੀ ਲਵੇ ਤੇ ਜਿਹੜਾ ਬਕਾਇਆ ਉਹਨੇ ਦਿੱਤਾ ਨਾ ਸਬਜੀ ਆਏ ਨੇ ਉਹਨੇ ਲਵਾਵੇ ਜੀ ਪਾਲਿਆ ਹੱਥ ਨਹੀਂ ਫੜਿਆ ਤਕਸਾਲ ਵਿੱਚ ਗੁਰਮਤਿ ਆ ਸਿੱਖਵਾ ਭਾਈ ਸਰਜੀਤ ਸਿੰਘ ਸੋਧੀ ਮੈਂ ਕਿਹਾ ਵੀ ਇਹਨੂੰ ਸੋਧੀ ਗਵਾਂਦੇ ਆ ਆਂਦੇ ਵੀ ਹਰ ਚੀਜ਼ ਦੇ ਸੋਧ ਕੇ ਛਕਦਾ ਲੰਗਰ ਬਣਾਉਣਾ ਸੋਧ ਕੇ ਭਾਂਡੇ ਛਕਣਾ ਸੋਧ ਕੇ ਜੇ ਫਾਲੋਣਾ ਤੇ ਉਹਨੂੰ ਵੀ ਸੋਧ ਕੇ ਛਕੜਾਉਂਦੇ ਤੇ ਮੈਂ ਕਿਹਾ ਸੋਧੀ ਕਿੱਥੋਂ ਨਾ ਪਿਆ ਆਂਦਾ ਇਹ ਪੈਸੇ ਵੀ ਸੋਧ ਦਿੰਦਾ ਇਹ ਜਿਹੜੇ ਰੁਪਈਏ ਮੱਥਾ ਟੇਕਦਾ ਨਾ ਇਹ ਪਹਿਨੋ ਸਰਪਤੜੀ ਕਰਦਾ ਸਾਰਿਆਂ ਨੂੰ ਮੈਂ ਕਿਹਾ ਵੀ ਸੋਜੀ ਸੋਧੀ ਦੇ ਪਹਿਲਾਂ ਹੀ ਸਾਡੇ ਤੋਂ ਸਿਆਣਾ ਸੀ ਜਿਹੜਾ ਇੰਨਾ ਸੁਚੇਤ ਹੋਇਆ ਸੀ ਗੁਰੂ ਕੇ ਸਿੱਖੋ ਗੁਰੂ ਦੇ ਹਰ ਬਚਨ ਦੇ ਵਿੱਚ ਸੁਖ ਤੇ ਸ਼ਾਂਤੀ ਹੈ ਤੀਰਥ ਹੈ ਉਹਦੇ ਵਿੱਚੋਂ ਕੁਝ ਲੱਭਦਾ ਜੇ ਅਸੀਂ ਗੁਰੂ ਦੇ ਬਚਨ ਪਾਲੀਏ ਤੇ ਤੋਂ ਆਓ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਸਿੱਖਾਂ ਵਾਸਤੇ ਬੀਬੀ ਚਰਨਾ ਨੇ ਬੜੇ ਭਾਵਨਾ ਨਾਲ ਲੰਗਰ ਤਿਆਰ ਕੀਤਾ ਪੰਨਾ ਸਿੰਘਾਂ ਨੂੰ ਲੰਗਰ ਸ਼ਿਕਾਇਆ ਹੱਥ ਸੁੱਜੇ ਕਰਾਏ ਫਿਰ ਜਥਾ ਸ਼ਕਤ ਭੇਡਾ ਦਿੱਤੀ ਤੇ ਇੱਕ ਸਿੰਘ ਨੇ ਅਰਦਾਸ ਕੀਤੀ ਦਾਣਾ ਪਾਣੀ ਗੁਰੂ ਘਰ ਟਹਿਲ ਭਾਵਨਾ ਸਿੱਖ ਦੀ ਲੇਖੇ ਲਾਉਣੀ ਤੇ ਸਿੱਖ ਦੇ ਮੰਦੇ ਸੰਕਲਪ ਸਤਿਗੁਰੂ ਪੂਰੇ ਕਰ ਦੇਵੇ ਵਾਹ ਤੇ ਭਾਈ ਲਾਲ ਸਿੰਘ ਨੇ ਮਨ ਸੰਕਲਪ ਇਹ ਨਹੀਂ ਸੀ ਰੱਖਿਆ ਵੀ ਮਹਾਰਾਜ ਮੈਂ ਅਕੇ ਹੰਕਾਰ ਕਰ ਬੈਠਾ ਮੈਨੂੰ ਹੁਣ ਮaaf ਕਰ ਦੇ ਉਹਨੇ ਮਨ ਸੰਕਲਪ ਇਹ ਰੱਖਿਆ ਸੀ ਵੀ ਕਲਗੀਆਂ ਵਾਲਿਆ ਪਾਤਸ਼ਾਹ ਜਦੋਂ ਮੇਰੀ ਇਹ ਢਾਲ ਨਾ ਟੁੱਟੇ ਵਾਹਿਗੁਰੂ ਇਹ ਅਰਦਾਸ ਕਰਕੇ ਮੰਜਲਾ ਮਾਰਦਾ ਅਨੰਦਪੁਰ ਸਾਹਿਬ ਪਹੁੰਚ ਗਿਆ ਹਾਂ ਵਾਰੀ ਆਈ ਢਾਲ ਅੱਗੇ ਰੱਖ ਕੇ ਆਂਦਾ ਮਹਾਰਾਜ ਇਹਨੂੰ ਹੁਣ ਪਰਖੋ ਸਿੱਖ ਵੇਖ ਰਹੇ ਵੀ ਇਹਨਾਂ ਤੇ ਮਾਫੀਆਂ ਮੰਗਣੀਆਂ ਸੀ ਇਹ ਅੱਗੇ ਨੂੰ ਵੀ ਔਖਾ ਜਾ ਕੁੰਦਾ ਮਹਾਰਾਜ ਤਖਤ ਤੋਂ ਉੱਠੇ ਕਹਿਣ ਲੱਗੇ ਵੀ ਲੈ ਚਲੋ ਇਹਨੂੰ ਸ਼ੀਦੀ ਬਾਗ ਵਿੱਚ ਹਾਂ ਜਿੱਤੇ ਮਹਾਰਾਜ ਆਪਣੇ ਸਿੱਖਾਂ ਨੂੰ ਫੌਜੀ ਟ੍ਰੇਨਿੰਗ ਦਿਆ ਕਰਦੇ ਸੀ ਸੱਚ ਮਹਾਰਾਜ ਕਹਿਣ ਲੱਗੇ ਲਾਲ ਸਿੰਘਾ ਢਾਲ ਨੂੰ ਉਹ ਖੜੇ ਤੇ ਰੱਖ ਦੇ ਭਾਈ ਲਾਲ ਸਿੰਘ ਨੇ ਕੱਲੀ ਢਾਲ ਹੀ ਨਹੀਂ ਰੱਖੀ ਆ ਵੀ ਖੜੇ ਤੇ ਜਣ ਗਿਆ ਮਹਾਰਾਜ ਕਹਿਣ ਲੱਗੇ ਉਹ ਗੋਲੀ ਤੇ ਢਾਲ ਵੇ ਮਾਰਨੀ ਆ ਤੂੰ ਇੱਥੇ ਬੈਠਾ ਕੀ ਕਰਦਾ ਹੁਣ ਸੁਣਿਓ ਸਿੱਖੀ ਸ਼ਰਧਾ ਅਰਦਾਸਾਂ ਤੇ ਆਪਾਂ ਵੀ ਕਰਦੇ ਆ ਕੋਈ ਕਾਰਜ ਨਾ ਰਾਸ ਹੋਏ ਤੇ ਫਿਰ ਮੜੀਆਂ ਮਸਾਣਾ ਤੇ ਕਬਰਾਂ ਨੂੰ ਪੂਜਨ ਤੁਰ ਜਾਂਦੇ ਆਂ ਭਾਈ ਲਾਲ ਸਿੰਘ ਨੇ ਆਖਿਆ ਮਹਾਰਾਜ ਜੀ ਤੁਸੀਂ ਗੋਲੀ ਚਲਵਾਓ ਜੇ ਇਹ ਢਾਲ ਬੰਨੂਗੀ ਤਾਂ ਬਜਵਾਨੀ ਤੇ ਜੀ ਗਈ ਕੀ ਲੈਣਾ ਵਾਹਿਗੁਰੂ ਜਦੋਂ ਇੰਨਾ ਭਰੋਸਾ ਕਰ ਲਿਆ ਫਿਰ ਕਲਗੀਆਂ ਵਾਲੇ ਦੇ ਦਰਬਾਰ ਵਿੱਚ ਭਾਈ ਮਾਨ ਸਿੰਘ ਰਿਆ ਕਰਦਾ ਸੀ ਜੋ ਪਹਿਲੇ ਨੰਬਰ ਦਾ ਨਿਸ਼ਾਨੀ ਸੀ ਜਾਂਚੀ ਸੀ ਵਾਹ ਤੇ ਜੇ ਨਿਸ਼ਾਨਾ ਸ਼ੇਰ ਦਾ ਸਿਰ ਲੈ ਕੇ ਮਾਰਦਾ ਸੀ ਨਾ ਹਾਂ ਤੇ ਉਹ ਗੋਲੀ ਦਾ ਨਿਸ਼ਾਨਾ ਸ਼ੇਰ ਦੇ ਸਿਰ ਤੇ ਵੱਜਦਾ ਸੀ ਸੱਚ ਹੈ ਪਹਿਲੇ ਨੰਬਰ ਦਾ ਨਿਸ਼ਾਨਚੀ ਮਰਨੇ ਉਹਨੂੰ ਰਫਲ ਕਿਹੜੀ ਫੜਾਈ ਕੰਨ ਘੋਰ ਕੰਨ ਕਹੀਏ ਬਦਲਾ ਨੂੰ ਜਿਹੜੀ ਬਦਲਾ ਨੂੰ ਚੀਤ ਵਾਲੀ ਰਫਲ ਸੀ ਮੇਰੇ ਪਾਛਾ ਨੇ ਭਾਈ ਮਾਨ ਸਿੰਘ ਨੂੰ ਫੁਲਾਤੀ ਤਾਂ ਨਿਸ਼ਾਨਾ ਮਾਰਿਆ ਨਿਸ਼ਾਨਾ ਨਹੀਂ ਵੱਜਾ ਦੂਜਾ ਮਹਾਰਾਜ ਕਹਿਣ ਲੱਗਿਓ ਤੇਰਾ ਨਿਸ਼ਾਨਾ ਕਿਉਂ ਨਹੀਂ ਲੱਗਾਂਦਾ ਪਤਾ ਨਹੀਂ ਸਤਗੁਰੂ ਕਿਉਂ ਨਹੀਂ ਲੱਗਾ ਮਹਾਰਾਜ ਕਹਿਣ ਲੱਗਿਓ ਹੋਰ ਭਰ ਕੇ ਮਾਰ ਕੇ ਲਾ ਗੋਲੀਆਂ ਮੋਗੀਆਂ ਦੂਜਾ ਫੇਰ ਭਰਿਆ ਦੂਜਾ ਮਾਰਿਆ ਦੂਜਾ ਵੀ ਪਾਸੇ ਉਹਦੀ ਨਿਕਲ ਗਿਆ ਵਾਹ ਸਤਗੁਰੂ ਕਹਿਣ ਲੱਗਿਓ ਮਾਨ ਸਿੰਘਾ ਢਾਲ ਦੇ ਗਾੜੀ ਕੀ ਚਟਾਨ ਆ ਗਈ ਓ ਤੇਰੀ ਗੋਲੀ ਕਿਉਂ ਨਹੀਂ ਵੱਜਦੀ ਰਫਲ ਥਲੇ ਰਾ ਕੇ ਕਹਿਣ ਲਗਾ ਮਹਾਰਾਜ ਜਿਤਨਾ ਸੂਰਜ ਨੂੰ ਵੇਖ ਕੇ ਬਸੇ ਦੀਆਂ ਅੱਖਾਂ ਚ ਜਿਆ ਜਾਂਦੀਆਂ ਨਾ ਮਾਰਾ ਮੈਨੂੰ ਤੇ ਹਜ਼ਾਰਾਂ ਸੂਰਜਾਂ ਦਾ ਚਾਨਣ ਉਸ ਢਾਲ ਵਿੱਚ ਪੈ ਰਿਹਾ ਮੈਂ ਗੋਲੀ ਕਿੱਥੇ ਮਾਰਾਂ ਸਿਆਣੇ ਬੈਠੇ ਕੋਈ ਪਿਆਸ ਵਿੱਚ ਲਾ ਭਾਈ ਮਾਨ ਸਿੰਘ ਦਾ ਜ਼ਿਕਰ ਕਰਦੇ ਆ ਕੋਈ ਭਾਈ ਆਲਮ ਸਿੰਘ ਦਾ ਜ਼ਿਕਰ ਕਰਦੇ ਰਹੋ ਵਿਚਾਰ ਜਦੋਂ ਸਿੰਘ ਦਾ ਨਿਸ਼ਾਨਾ ਨਾ ਵਜਾ ਮੇਰੇ ਪਾਤਸ਼ਾਹ ਨੇ ਫਿਰ ਆਪ ਰਫਲ ਚੁੱਕ ਲਿਆ ਕਹਿਣ ਲੱਗੇ ਲਾਲ ਸਿੰਘ ਦਾ ਤਗੜਾ ਹੋ ਜਾ ਗੋਲੀ ਹੁਣ ਅਸੀਂ ਚਲਾਉਣੀ ਜਾ ਦਰਫਲ ਚੁੱਕੀ ਸਿਸਤ ਲਈ ਪਰ ਮੇਰੇ ਪਾਛਾ ਨਿਸ਼ਾਨਾ ਨਾ ਲਾਇਆ ਦੂਜੀ ਵਾਰਾ ਫੇਰ ਸਿਸਤ ਲਈ ਪੈਤੜਾ ਵੱਧਾ ਗੋਲੀ ਸਤਿਗੁਰਾਂ ਫੇਰ ਨਾ ਚਲਾਈ ਉਹਨਾਂ ਚਿਰ ਨੂੰ ਲਾਲ ਸਿੰਘ ਦਾ ਵੀ ਸਿੰਘਾਂ ਦੀ ਸੇਵਾ ਕਰਕੇ ਤੇ ਹਉਮੈ ਦਾ ਤਾਪ ਜਿਹੜਾ ਨਾ ਉਹ ਵਿੱਚੋਂ ਨਿਕਲ ਚੁੱਕਾ ਸੀ ਵਾਹੀ ਥਰੇ ਤੋਂ ਥੱਲੇ ਆ ਗਿਆ ਆਂਦਾ ਮਹਾਰਾਜ ਗੋਲੀ ਚਲਾ ਲਿਓ ਹਾਂ ਪਰ ਇੱਕ ਵਜਨ ਜੇ ਤੇ ਕਰੋ ਤੁਸੀਂ ਆਖਿਆ ਸੀ ਦਿਨ 14ਵਾਂ ਨੂੰ ਲੈ ਕੇ ਆਈ ਕਿਸੇ ਸਿੱਖ ਦੇ ਕੋਲੋਂ ਗੋਲੀ ਮਾਰ ਕੇ ਤੇਰੀ ਢਾਲ ਦੀ ਪਰ ਕਰਾਂਗੇ ਤੁਸੀਂ ਆਪ ਨਹੀਂ ਸੀ ਆਖਿਆ ਮਹਾਰਾਜ ਮੈਂ ਤੇ ਆਮ ਬੰਦਿਆਂ ਦੀ ਗੱਲ ਕੀਤੀ ਸੀ ਕਲੀਆਂ ਵਾਲੇ ਪਾਤਸ਼ਾਹ ਨੇ ਘੁੱਟ ਕੇ ਗੱਲ ਵਕੜੀ ਚ ਲੈ ਲਿਆ ਜਿੱਤਰਾ ਪਰਦੇਸਾਂ ਚ ਆਏ ਪੁੱਤ ਨਾਲ ਮਾਂ ਪਿਆਰ ਕਰਦੀ ਆ ਨਾ ਸਤਿਗੁਰੂ ਇਸ ਤਰ੍ਹਾਂ ਭਾਈ ਲਾਲ ਸਿੰਘ ਨੂੰ ਪਿਆਰ ਕਰੀ ਜਾ ਰਿਹਾ ਲਾਗੋ ਭਾਈ ਦਇਆ ਸਿੰਘ ਨੇ ਪੁੱਛਿਆ ਮਹਾਰਾਜੀ ਇਹ ਮਾਂ ਚੋਟਾਂ ਦੀ ਕੋਈ ਸਮਝ ਨਹੀਂ ਲੱਗ ਰਹੀ ਈ ਮਹਾਰਾਜ ਹੋ ਕੀ ਰਿਹਾ ਤੁਸੀਂ ਦੋਵਰਾਂ ਮਹਾਰਾਜ ਪੈਂਤਲਾ ਬੱਤਾ ਸਿੰਘ ਲਈ ਪਰ ਗੋਲੀ ਕਿਉਂ ਨਹੀਂ ਢਾਲਦੇ ਮਾਰੀ ਮੇਰੇ ਅੰਤਰਜਾਨੀ ਸਤਿਗੁਰੂ ਕਹਿਣ ਲੱਗੇ ਭਾਈ ਦਇਆ ਸਿੰਘਾ ਵਾਹਿਗੁਰੂ ਉਹ ਤੈਨੂੰ ਦਸੀਏ ਕੀ ਭਾਈ ਲਾਲ ਸਿੰਘ ਨੇ ਪ੍ਰਬੰਧ ਐਡੇ ਕਰੜੇ ਕਰਲੇ ਸੀ ਓਏ ਢਾਲ ਨੂੰ ਤੇ ਨੌਆਂ ਗੁਰੂਆਂ ਨੇ ਹੱਥ ਪਾਏ ਸੀ ਅਸੀਂ ਗੋਲੀ ਕਿੱਥੇ ਚਲਾਉਂਦੀ ਵਾਹਿਗੁਰੂ ਢਾਲ ਨੂੰ ਤੇ ਸ਼ੀਦਾ ਸਿੰਘਾਂ ਨੇ ਖੜਿਆ ਸੀ ਅਸੀਂ ਨਿਸ਼ਾਨਾ ਕਿੱਥੇ ਮਾਰਨਾ ਵਾਹ ਅੱਜ ਸ਼ਹੀਦਾਂ ਦਾ ਕੀ ਮੜਾਕ ਲਾਇਆ ਜਾ ਰਿਹਾ ਕਿਸੇ ਬੁਢੀ ਸ਼ਹੀਦ ਆ ਜਾਂਦਾ ਕਿਸੇ ਬੱਚੇ ਚ ਆ ਜਾਂਦਾ ਸ਼ਹੀਦ ਜਿਹੜੇ ਅਮਰਪੁਰੀ ਦੇ ਵਾਸੀ ਹੁੰਦੇ ਆ ਸ਼ਹੀਦ ਕਿਸੇ ਵਿੱਚ ਆਉਂਦੇ ਨਹੀਂ ਸ਼ਹੀਦ ਜਿਹੜੇ ਆ ਨਾ ਗੁਰੂ ਕੇ ਸਿੱਖੋ ਸ਼ਹੀਦ ਆਂਦੂ ਕਹਿੰਦੇ ਕਿਨੂੰ ਜਿਹੜੇ ਸੱਚ ਦੀ ਗਵਾਹੀ ਦੇ ਕੇ ਮੌਤ ਦਾ ਦਰਵਾਜ਼ਾ ਪਾਰ ਕਰ ਜਣ ਉਹਨਾਂ ਨੂੰ ਸ਼ਹੀਦ ਆਂਦੇ ਆ ਸ਼ੀਤ ਵਾਗੂ ਨੂੰ ਜੋਤ ਮਿਲਦੀ ਹੁੰਦੀ ਆ ਤੇ ਜੇ